Virsa ਤੇ ਤੁਹਾਡਾ ਸਵਾਗਤ ਆ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਆਪਾਂ ਜੀ ਅਚਾਰ ਨਾ ਇਹ ਅੰਬ ਦਾ ਅਚਾਰ ਪਾਉਣ ਲੱਗੇ ਆਂਗੇ। ਇਹਨਾਂ ਦੀਆਂ ਗੁਠਲੀਆਂ ਵਗੈਰਾ ਕੱਢ ਕੇ ਆਪਾਂ ਅਚਾਰ ਧੋ ਲਿਆ ਸੀਗਾ ਤੇ ਇਹ ਆਪਣਾ ਥੋੜ੍ਹਾ ਜਿਹਾ ਨਿਕਲਿਆ ਮਿੱਠਾ, ਇਹਨੂੰ ਅਲੱਗ ਤੋਂ ਪਾਵਾਂਗੇ। ਧੋ ਸਮਾਰ ਕੇ ਆਪਾਂ ਇਹਨੂੰ ਨਮਕ ਲਗਾ ਲਗਾ ਕੇ ਰੱਖਤਾ। ਆਪਾਂ ਇੱਕ ਥੈਲੀ ਮਤਲਬ ਇਹਦੇ 'ਚ ਨਮਕ ਦੀ ਪਾਤੀ, ਅੱਠ ਕਿਲੋ ਅੰਬ ਨੇ ਆਪਣੇ, ਤੇ ਦੋ ਚਮਚੇ ਆਪਾਂ ਹਲਦੀ ਦੇ ਪਾਤੇ। ਜਿਹੜਾ ਇਹਦਾ ਖੱਟਾ ਪਾਣੀ ਆ ਉਹ ਸਾਰਾ ਨਿਕਲ ਜੂਗਾ ਸਵੇਰ ਨੂੰ। ਆ ਦੇਖੋ ਜੀ, ਇਹਦਾ ਖੱਟਾ ਪਾਣੀ ਨਿਕਲਿਆ, ਡੇਢ ਤੋਂ ਦੋ ਕਿਲੋ ਪਾਣੀ ਹੈਗਾ ਇਹ। ਤੇ ਇਹਦੇ ਨਾਲ ਨਾ ਆਪਣਾ ਅਚਾਰ ਖਰਾਬ ਨਹੀਂ ਹੁੰਦਾ, ਜੇ ਨਾ ਵੀ ਧੁੱਪ ਨਿਕਲੇ ਤਾਂ ਆਪਾਂ ਐਵੇਂ ਵੀ ਪਾ ਸਕਦੇ ਆਂਗੇ। ਤੇ ਇਹ ਆਪਾਂ ਥੋੜ੍ਹੀ ਇਹਨੂੰ ਧੁੱਪ ਲਗਵਾਤੀ ਸੀਗੀ। ਤੇ ਇਸ ਤੋਂ ਬਾਅਦ 'ਚ ਜਦੋਂ ਇਹਨੂੰ ਧੁੱਪ ਲੱਗ ਜੇ ਥੋੜ੍ਹੀ ਜਿਹੀ, ਮਤਲਬ ਜੇ ਧੁੱਪ ਨਹੀਂ ਵੀ ਹੈਗੀ, ਮੀਂਹ ਕਣੀ ਆ, ਤਾਂ ਵੀ ਉਹ ਹੋ ਜਾਂਦਾ ਗਾ, ਇਹ ਖਰਾਬ ਨਹੀਂ ਹੁੰਦਾ ਹੈਗਾ। ਜਦੋਂ ਆਪਣਾ ਖੱਟਾ ਪਾਣੀ ਨਿਕਲ ਗਿਆ, ਰਾਤ ਨੂੰ ਆਪਾਂ ਹਲਦੀ ਵਗੈਰਾ ਲਗਾ ਕੇ ਇਹਨੂੰ ਰੱਖ ਦੇਣਾ ਗਾ। ਹੁਣ ਦੇਖੋ ਜੀ, ਇਹਦਾ ਪਾਣੀ ਨਿਚੋੜ ਲਿਆ ਆਪਾਂ, ਥੋੜ੍ਹੀ ਧੁੱਪ ਲਵਾ ਲਈ। ਤੇ ਇਹ ਕੀਤੇ ਨੇ ਆਪਾਂ ਇਹਦੇ ਵਿੱਚ ਮਸਾਲੇ ਐਡ, ਜਿਵੇਂ ਕਿ ਹੋ ਗਈ ਸੌਂਫ, ਮੇਥੀ, ਕਲੌਂਜੀ, ਤਿੰਨ ਮਸਾਲੇ ਪਾਉਣੇ ਆ। ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ। ਤੇ ਇਹ ਹੈਗਾ ਜੀ ਆਪਣਾ ਸਰਸੋਂ ਦਾ ਤੇਲ ਘਰ ਦਾ। ਤੇ ਇੱਕ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ, ਥੋੜ੍ਹੀ ਜਿਹੀ ਪਾਵਾਂਗੇ ਹਲਦੀ। ਨਮਕ ਆਪਾਂ ਤਾਂ ਕਰਕੇ ਘੱਟ ਪਾਉਣਾ ਪਾਇਆ ਗਾ ਜੀ, ਕਿਉਂਕਿ ਆਪਾਂ ਨਮਕ ਪਹਿਲਾਂ ਲਗਾ ਕੇ ਰੱਖਿਆ ਸੀਗਾ ਇਹਦੇ ਉੱਪਰ, ਮਤਲਬ ਰਾਤ ਨੂੰ ਰੱਖਿਆ ਸੀ ਨਾ ਜਦੋਂ ਆਪਾਂ ਖੱਟਾ ਪਾਣੀ ਕੱਢਣ ਵਾਸਤੇ, ਉਦੋਂ ਇਹਦੇ ਵਿੱਚ ਮਿਕਸ ਕਰਤਾ ਸੀਗਾ ਨਮਕ। ਤੇ ਨਮਕ ਹੁਣ ਆਪਾਂ ਘੱਟ ਪਾਵਾਂਗੇ, ਕਿਉਂਕਿ ਜੇ ਵੱਧ ਜੇ ਤਾਂ ਫਿਰ ਔਖਾ ਹੋ ਜਾਂਦਾ। ਜਿਹੜਾ ਹੁਣ ਆਪਾਂ ਘੱਟ ਪਾ ਰਹੇ ਹਾਂ, ਇਹ ਆਪਾਂ ਦੁਬਾਰੇ ਵੀ ਪਾ ਸਕਾਂਗੇ। ਜਦੋਂ ਅਚਾਰ 'ਚ ਆਪਾਂ ਟੇਸਟ ਕਰਾਂਗੇ ਨਾ ਆਪਾਂ ਅਚਾਰ ਨੂੰ, ਤੇ ਉਦੋਂ ਆਪਾਂ ਨੂੰ ਪਤਾ ਚੱਲ ਜੂਗਾ ਵੀ ਨਮਕ ਜ਼ਿਆਦਾ ਗਾ ਜਾਂ ਘੱਟ ਹੈਗਾ। ਤੇ ਦੇਗੀ ਮਿਰਚ ਵੈਸੇ ਥੋੜ੍ਹੀ ਸੀ, ਆਪਾਂ ਚਮਚ ਕੁ ਹੋਰ ਪਾਵਾਂਗੇ ਬਾਅਦ ਵਿੱਚ। ਤੇ ਇਹ ਆਪਾਂ ਹੈਗਾ ਜੀ ਸਰ੍ਹੋਂ ਦਾ ਤੇਲ, ਸਰ੍ਹੋਂ ਦਾ ਤੇਲ ਆਪਾਂ ਪਾਵਾਂਗੇ ਕਿੱਲੋ ਇਹਦੇ ਵਿੱਚ, ਤੇ ਆਪਾਂ ਵੱਧ ਵੀ ਪਾ ਸਕਦੇ ਹਾਂ। ਤੇ ਮਤਲਬ ਆਪਾਂ ਤਾਂ ਉਨਾ ਕੁ ਪਾਉਣੇ ਹੁੰਦੇ ਜਿੰਨਾ ਕੁ ਵੀ ਇਹਦੇ ਵਿੱਚ ਮਿਕਸ ਹੋ ਜੇ, ਕਿਉਂਕਿ ਜ਼ਿਆਦਾ ਫਿਰ ਨਾ ਤੇਲ ਤੇਲ ਜਿਹਾ ਲੱਗਿਆ ਰਹਿੰਦਾ ਹੈਗਾ। ਤੇ ਇਹ ਆਪਾਂ ਸਾਰੇ ਮਸਾਲੇ ਕਰ ਲੈਣੇ ਜੀ ਮਿਕਸ। ਤੇ ਹੁਣ ਆਪਾਂ ਇਹਨੂੰ ਜਿਹੜਾ ਆਪਣਾ ਬਰਤਨ ਲਿਆ ਗਾ, ਇਹ ਆਪਣਾ ਬਰਤਨ ਧੋ ਸਮਾਰ ਕੇ ਇਹਨੂੰ ਧੁੱਪ ਲਵਾ ਲਈ ਸੀ। ਗਿੱਲਾ ਨਹੀਂ ਹੋਣਾ ਚਾਹੀਦਾ, ਇੱਕ ਛਿੱਟਾ ਵੀ ਨਹੀਂ ਹੋਣਾ ਚਾਹੀਦਾ ਇਹਦੇ ਵਿੱਚ ਪਾਣੀ ਦਾ, ਕਿਉਂਕਿ ਫਿਰ ਜੇ ਪਾਣੀ ਹੋਵੇ ਨਾ ਫਿਰ ਇਹ ਖਰਾਬ ਹੋ ਜਾਂਦਾ ਗਾ ਅਚਾਰ। ਤੇ ਜਿਹੜੀਆਂ ਆਪਾਂ ਫਾੜੀਆਂ ਨੇ, ਇਹਨਾਂ ਤੇ ਸਾਰਾ ਮਸਾਲਾ ਲੱਗਣਾ ਚਾਹੀਦਾ ਗਾ, ਨਮਕ, ਤੇਲ ਵਗੈਰਾ, ਕਿਉਂਕਿ ਜੇ ਇੱਕ ਵੀ ਫਾੜੀ ਰਹਿ ਜੇ ਫਿਰ ਅਚਾਰ ਤੋਂ ਨਾ ਉੱਲੀ ਪੈ ਜਾਂਦੀ ਆ। ਇੱਕ ਫਾੜੀ ਤੋਂ ਫਿਰ ਸਾਰਾ ਅਚਾਰ ਆ ਜਿਹੜਾ ਉਹ ਖਰਾਬ ਹੋ ਜਾਂਦਾ ਗਾ। ਤੇ ਅਚਾਰ ਆਪਾਂ ਬਿਲਕੁਲ ਸੁੱਕੇ ਭਾਂਡੇ ਦੇ ਵਿੱਚ ਹੀ ਪਾਉਣਾ ਗਾ। ਤੇ ਇਸ ਤੋਂ ਬਾਅਦ 'ਚ ਆਪਾਂ ਜਦੋਂ ਕੇਰਾਂ ਆਪਾਂ ਇਹਦੇ ਵਿੱਚ ਪਾਤਾ, ਇਸ ਤੋਂ ਬਾਅਦ 'ਚ ਜਦੋਂ ਆਪ ਦੋ ਚਾਰ ਦਿਨ ਹੋ ਗਏ ਇਹਨੂੰ ਹਿਲਾ ਚਲਾ ਦਿੱਤਾ, ਫਿਰ ਆਪਾਂ ਪਾਵਾਂਗੇ ਇਹਨੂੰ ਚੀਨੀ ਦੇ ਬਰਤਨ 'ਚ, ਕਿਉਂਕਿ ਜਿਹੜਾ ਇਹ ਚੀਨੀ ਦੇ ਬਰਤਨ ਬਰਤਨ 'ਚ ਪਾਵਾਂਗੇ ਆਪਾਂ, ਉਹ ਬਰਤਨ ਹੈਗਾ ਆਪਣਾ ਥੋੜ੍ਹਾ ਜਿਹਾ ਛੋਟਾ ਤੇ ਇਹਦੇ ਵਿੱਚ ਨਾ ਹੱਲ ਜੂਗਾ, ਉਹਦੇ ਵਿੱਚ ਹੱਲਣਾ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਹਿਲਾਉਣਾ ਵੀ ਪੈਂਦਾ ਅਚਾਰ ਨੂੰ ਵੀ, ਥੋੜ੍ਹਾ ਤੇਲ ਨੀਚੇ ਵਗ ਜਾਂਦਾ ਨਾ, ਫਿਰ ਆਪਾਂ ਹਿਲਾ ਚਲਾ ਕੇ ਇਹਦੇ ਵਿੱਚ, ਫਿਰ ਆਪਾਂ ਜਦੋਂ ਇਹ ਤਿੰਨ ਚਾਰ ਦਿਨਾਂ ਤੱਕ ਉਹ ਹੋ ਗਿਆ, ਮਿਕਸ ਹੋ ਗਿਆ ਪੂਰਾ, ਫਿਰ ਇਹਨੂੰ ਆਪਾਂ ਚੀਨੀ ਦੇ ਬਰਤਨ 'ਚ ਐਡ ਕਰ ਦਾਂਗੇ।
ਤੇ ਹੁਣ ਦੇਖੋ ਜੀ ਆਪਾਂ ਇਹ।
ਆਪਣਾ ਹੋ ਗਿਆ ਬਣ ਕੇ ਤਿਆਰ। ਤੇ ਜਿਹੜੇ ਜਿਹੜੇ ਭੈਣ ਭਾਈਆਂ ਨੂੰ ਵੀਡੀਓ ਪਸੰਦ ਆਈ, ਲਾਈਕ ਸਬਸਕ੍ਰਾਈਬ ਸਾਡੇ ਚੈਨਲ ਨੂੰ ਜ਼ਰੂਰ ਕਰਨਾ। ਤੇ ਜਿਹਨੂੰ ਕਿਸੇ ਨੂੰ ਅਚਾਰ ਚਾਹੀਦਾ ਹੋਇਆ ਤੇ ਅਗਲੇ ਸਾਲ ਜ਼ਰੂਰ ਦੱਸਿਓ ਪਲੀਜ਼, ਤੁਹਾਨੂੰ ਬਣਾ ਕੇ ਵੀ ਦੇ ਦਾਂਗੇ ਆਪਾਂ ਅਚਾਰ। ਹੁਣ ਅੰਬ ਦਾ ਐਂਡ।